ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜਾਨੀ ਕਿ ਸੰਘਾ ਫੈਮਿਲੀ ਵੱਲੋਂ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ।
ਕੁਛ ਨਹੀਂ ਕਹਿੰਦਾ, ਮੈਂ ਫੜ ਲੈਣੀ ਆ।
ਤੇ ਜਿਹੜੇ ਜਿਹੜੇ ਵੀਰਾਂ ਨੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਵੀ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਦਿਓ। ਕੀ ਹੋਇਆ?
ਉਧਰ ਹੀ ਆ ਤਾਰ।
ਅੱਜ ਸਵੇਰੇ ਸਵੇਰੇ ਵਾਈਫਾਈ ਵਾਲੇ ਆ ਗਏ, ਵਾਈਫਾਈ ਤੋੜ ਦਿੱਤਾ ਯਾਰ ਅੱਜ ਆਪਣਾ ਕੁੱਤੀ ਨੇ,
ਬੈਰਾਂ ਨੇ ਤਾਰਾਂ ਵੱਢ
ਤਾਰ ਤੋੜ ਦਿੱਤੀ ਹੈ। ਹੈਂ
ਆ ਦੇ ਆ ਆ ਲਾ ਦੇ ਆ ਦੇ
ਆਹ ਤੇ ਇੱਧਰ ਡਿੱਗੀ ਆ।
ਆ ਟੁੱਟੀ ਆ ਲੰਕ ਦੀ ਚੱਬੀ ਹੋਈ ਆ ਤਾਰ।
ਸਵੇਰੇ ਸਵੇਰੇ ਤਾਰ ਇਹਨੇ ਚੱਬਤੀ ਆ ਕੱਲ, ਤੇ ਰਾਤੀ ਸਾਰਾ ਵਾਈਫਾਈ ਨਹੀਂ ਚੱਲਿਆ। ਇਹ ਇਹਨੇ ਭੂਏ ਚੜਾਈ ਆ, ਹੋਰ ਕੀ ਆ।
ਮੈਂ ਕਿੱਥੇ ਭੂਏ ਚੜਾਈ ਆ?
ਭੂਏ ਚੜਾਈ ਨਹੀਂ ਤੂੰ ਇਦਾਂ ਤਾਂ ਚੀਜ਼ਾਂ ਚੱਬਦੀ ਨਹੀਂ ਹੁੰਦੀ। ਆਹ ਦੇ ਤਾਰ ਦਾ ਕਿੱਦਾਂ ਜਲੂਸ ਕੱਢਿਆ ਹੋਇਆ। ਉਹਨੂੰ ਕਦੀ ਕੋਹ ਕਰਦਾ ਕਦੀ ਕੋਹ, ਇਸ ਕਰਕੇ
ਆ ਮੈਂ ਵੱਢੀ ਆ, ਪਤੰਗ ਚੜਾਉਂਦੇ ਨੇ।
ਆਹ ਤਾਰ ਇਹਨੇ ਵੱਢੀ, ਪਤੰਗ ਚੜਾਉਂਦੇ ਨੇ। ਹੁਣ ਤਾਰ ਹੋ ਜਾਣੀ ਆ ਛੋਟੀ ਤੇ ਦੇਖਦੇ ਆ ਕੀ ਹਿਸਾਬ ਕਿਤਾਬ ਹੁੰਦਾ ਆ। ਰਾਤ ਦਾ ਨਹੀਂ ਚੱਲਿਆ ਵਾਈਫਾਈ ਤੇ ਕੋਈ ਬਲੌਗ ਨਹੀਂ, ਕੋਈ ਪੈਂਦਾ ਨਹੀਂ ਕੋਈ, ਤੁਹਾਨੂੰ ਪਤਾ ਫਿਲਮ ਫੂਲਮ ਦੇਖਣੀ ਆ ਅੱਜ ਕੱਲ੍ਹ ਵਾਈਫਾਈ ਆ, ਨੈੱਟ ਨੁੱਟ ਕਿੰਨੇ ਕੁ ਹੁੰਦੇ ਆ। ਤੇ ਹੁਣ ਆਪਾਂ ਪਹਿਲਾਂ ਇਹ ਕਰ ਲਈਏ ਤਿਆਰ ਸਟਾਰਟਿੰਗ, ਤੇ ਅੱਜ ਇਹਨਾਂ ਨੇ ਜਾਣਾ ਵਿਆਹ ਤੇ, ਉਹ ਵੀ ਤੁਹਾਨੂੰ ਬਹੁਤ ਵਧੀਆ ਅੱਜ ਸੱਚ ਮਾਈਏ ਤੇ ਦਿਖਾਉਨੇ ਆ।
ਨੈਟ ਤਾਂ ਇੱਕ ਜੀ ਬੀ ਮੁੱਕ ਜਾਂਦਾ ਦੋ ਤਿੰਨ ਜੀ ਬੀ।
ਦਿਓ ਸਾਹਿਬ ਦੇ ਭਰਾ ਦਾ ਵਿਆਹ ਆ, ਵੀ ਕੀ ਸਿਸਟਮ ਆ ਸਾਰਾ, ਜਾਣੇ ਉੱਥੇ ਵੀ। ਉੱਥੇ ਤਾਰ ਹੁਣ ਵਾਧੂ ਸੀਗੀ, ਹੁਣ ਉੱਥੋਂ ਖੋਲ ਕੇ, ਕਿਉਂਕਿ ਇਹਨੇ ਤੋੜ ਦਿੱਤਾ ਨਾ, ਇਹਦੀ ਕਰਤੂਤ ਆ ਸਾਰੀ। ਤੈਨੂੰ ਦੱਸਾਂ ਤੈਨੂੰ ਉਹ ਕੀ ਕੀਤਾ ਸੀ, ਦੇਖ ਹੁਣ ਭਾਈ ਜੀ ਆ ਕੀ ਕੀਤਾ ਆ, ਇਹ ਵੀ ਚੱਬਣ ਨੂੰ ਫਿਰਦੀ ਆ ਹੁਣ, ਵੀ ਆ ਇਹਨੂੰ।
ਕੀ ਕੀਤਾ? ਭੱਜ ਗਈ ਬਸ। ਹੁਣ ਆਪਾਂ ਰੈਡੀ ਰੂਡੀ ਹੋ ਗਏ ਆ, ਕੱਪੜੇ ਕੁੱਪੜੇ ਪਾ ਲਏ, ਸੇਮ ਸੇਮ ਟੀ-ਸ਼ਰਟ, ਤੇ ਮੰਮੀ ਰੋਟੀ ਖਾਂਦੇ ਪਏ।
ਆਪਾਂ ਚੱਲੇ ਆ ਦੁਕਾਨੇ ਤੇ, ਹੁਣ ਇਹਨਾਂ ਨੇ ਦਸ ਮਿੰਟ ਜਾਣਾ ਮਾਈਏ ਤੇ, ਕਿ ਨਹੀਂ ਦੋਸਤੋ?
ਹੂੰ, ਅਸੀਂ ਚੱਲੇ ਮਾਈ ਘੁਆਲੇ,
ਹੂੰ ਕਵਾ
ਮਾਈਏ ਚੱਲੇ ਘਵਾਲੇ ਤੇ ਮੰਮੀ ਰੋ- ਰੋਟੀ ਘਰੇ ਹੀ ਪਹਿਲਾਂ ਖਾਈ ਜਾਂਦੇ ਮੰਮੀ।
ਰੱਜ ਪੁੱਜ ਕੇ ਪਹਿਲਾਂ ਹੀ।
ਮਾਈਏ ਉੱਥੇ ਚੌਲ ਹੀ ਆ, ਚੌਲ ਉੱਪਰ ਦੀ ਖਾ ਲਈਏ।
ਤੇ ਬੀਬੀ ਭੋਗ ਤੇ ਗਏ ਆ ਨਾ,
ਬੀਬੀ ਭੋਗ ਤੇ ਗਏ।
ਬੀਬੀ ਕੋਈ ਭੋ
ਬੀਬੀ ਦੇ ਚਾਰ ਦੰਦ ਕੱਢੇ ਆ, ਚਾਰ ਦੰਦ ਕਢਾਏ ਪਰਸੋਂ ਜਾ ਤੇ ਭੋਗ ਖਾਣ ਗਈ ਬੀਬੀ।
ਕੱਲ ਮੰਮੀ ਕਹਿੰਦੇ, ਕੱਲ ਕੱਲ ਮੰਮੀ ਕਹਿੰਦੀ, ਮੈਂ ਮੰਮੀ ਭੋਗ ਦਾ ਸੱਦਾ, ਮੈਂ ਨਹੀਂ ਜਾਣਾ, ਕਹਿੰਦੀ ਮੇਰੇ ਦੰਦ ਕਢਾਏ ਆ। ਹੁਣ ਸਵੇਰੇ ਕਹਿੰਦੇ ਮੰਮੀ ਹੈਂ
ਮੈਂ ਨਹੀਂ ਜਾਣਾ, ਕਿੰਨਾ ਰੌਲਾ ਪਾਉਂਦੀ, ਮੈਂ ਨਹੀਂ ਜਾਣਾ, ਮੈਂ ਨਹੀਂ।
ਆਹੋ ਪਾਪਾ ਦੇਖ ਲਾ, ਮੰਮੀ ਕਹਿੰਦੀ ਸੀ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਤੇ ਸਵੇਰੇ ਕਹਿੰਦੇ ਮੰਨੂ ਮੈਂ ਕਿੱਦਾਂ ਕਰਾਂ ਜਾਇਆ ਵਾਂ।
ਕਿਉਂਕਿ ਹੁਣ ਅਸੀਂ ਤੇ ਕਿਤੇ ਜਾਂਦੇ ਨਹੀਂ ਭੋਗ ਭੂਗ ਤੇ, ਸਾਰੇ ਇਹ ਹੀ ਜਾਂਦੇ ਆ, ਕਿਉਂਕਿ ਆਪਾਂ ਤਾਂ ਕਿਉਂਕਿ ਨਾ ਪਕੌੜਾ ਖਾਣਾ ਹੁੰਦਾ ਨਾ ਕੁਛ, ਰੋਟੀ ਉਹ ਖਾਣੀ ਘਰੇ ਵਾਲੀ ਮੈਨੂੰ ਸੈੱਟ ਰਹਿ ਆਹ ਮੈਂ ਕਿਹਾ ਨਹੀਂ ਮਤਲਬ ਖਾ ਹੁੰਦੀ, ਨਹੀਂ ਪਚਦੀ
ਕਿਉਂਕਿ ਪਾਪਾ ਦਾ ਲੀਵਰ ਫੈਟੀ ਜਲਦੀ ਹੋ ਜਾਂਦਾ।
ਡਾਈਜੈਸ਼ਨ ਘੱਟ ਆ ਹਲੇ ਨਾ।
ਹਨਾ।
ਹਮ।
ਤੇ ਇਹ ਭੋਗ ਜੋ ਵਿਆਹ ਇਹਨਾਂ ਨੂੰ ਬੜਾ ਚਾਅ ਹੁੰਦਾ, ਤਾਂ ਆਪਣਾ ਤਾਂ ਸਿਸਟਮ ਇਦਾਂ ਹੀ ਆ, ਬੱਜੋ ਰੁੱਦੀ ਜਾ ਹੁੰਦਾ।
ਲੈ ਜਾ।
ਪਰ ਆਹ ਵਿਆਹ ਤੁਹਾਨੂੰ ਜ਼ਰੂਰ ਵਿਆਹ ਵੀ ਜਾਵਾਂਗੇ, ਸਾਰਾ ਕੁਝ ਕਰਾਂਗੇ। ਤੇ ਅੱਜ ਚੱਲੇ ਜਾਓ ਤੁਸੀਂ ਮਾਈਆਂ ਦੇਖੋ ਪਹਿਲਾਂ ਜਾ ਕੇ।
ਹਮ।
ਤੇ ਮੈਂ ਆ ਜਾਣਾ, ਜਲਦੀ ਆ ਜਾਣਾ। ਪਾਪਾ ਮੰਮੀ ਨੂੰ ਕਹਿ ਦੋ ਜਲਦੀ ਆ ਜਾਵੇ,
ਹਮ।
ਉਹ ਚੱਕਰ ਹਰੇਕ ਨੂੰ ਇਹ ਮੁੰਡਾ ਕਹਿੰਦਾ ਮੈਂ ਇੱਕ ਵਜੇ ਬਾਰਾਂ ਵਜੇ ਆਇਆ ਨਾ, ਵੀ ਕਰੀ ਕਰੀ ਮੈਨੂੰ ਵੀ ਤੁਰ ਪਵੇ ਉੱਥੋਂ, ਇਹ ਤੁਰਦੀ ਨੀ ਹੁੰਦੀ।
ਮੰਮੀ ਨੇ ਤੁਰਨਾ ਨੀਗਾ ਉੱਥੋਂ। ਆਹੋ
ਆਹੋ
ਹਮ।
ਆਹੋ,
ਮੈਨੂੰ ਉੱਥੇ ਟਾਈਮ ਨਾਲ ਤੁਰ ਪਏ
ਨਹੀਂ ਨਹੀਂ, ਮੈਂ ਤਾਂ ਆਪ ਆ ਜਾਣਾ, ਪਤਾ ਮੈਂ ਤਾਂ ਕੰਮ ਕਰਨਾ ਵੀ
ਮਾਈਆਂ ਲਾ ਕੇ।
ਹੈਂ।
ਕੁੜੀਆਂ ਨੂੰ ਵੀ ਆਣ ਕੇ ਕੁਛ ਦੱਸਣਾ ਕਿ ਨਹੀਂ ਕੰਮ।
ਆਹੋ ਸਹੀ ਆ ਫੇ।
ਹਮ।
ਲਓ ਜੀ, ਹੁਣ ਅਸੀਂ ਆ ਗਏ ਸੀਗੇ ਇੱਥੇ, ਜੇ ਕੁਛ ਨਹੀਂਗਾ ਹਜੇ ਖਾਣਾ ਪਾਣੀ ਲੱਗਣਾ ਨਾ, ਹਜੇ ਮਾਈਆਂ ਲੱਗਿਆ, ਸਾਰੀ ਡੈਕੋਰੇਸ਼ਨ ਕੀਤੀ ਹੋਈ ਆ, ਰੰਗ ਰੁੰਗ। ਤਾਂ ਅਸੀਂ ਪਹਿਲਾਂ ਆ ਗਏ, ਸਾਢੇ ਗਿਆਰਾਂ ਹੋਏ ਆ। ਤਾਂ ਹੁਣ ਮੰਮੀ ਨੇ ਪਤਾ ਨਹੀਂ ਕਿੰਨਾ ਟਾਈਮ ਲਾਉਣਾ, ਮੇਰੇ ਹਿਸਾਬ ਨਾਲ ਤਾਂ ਦੋ ਤਿੰਨ ਤਾਂ ਵੱਜ ਹੀ ਜਾਣੇ ਆ ਮੈਨੂੰ ਜਿੱਥੋਂ ਤਾਈਂ ਲੱਗਦਾ। ਤੇ ਆਪਾਂ ਜਦ ਤੱਕ ਇੱਥੇ ਬਹਿ ਜਾਂਦੇ ਆ, ਧੁੱਪ ਧੁੱਪ ਸੇਕਦੇ ਆ, ਤੇ ਜਦੋਂ ਰੋਟੀ ਪਾਣੀ ਆ ਗਿਆ ਤਾਂ ਖਾ ਕੇ ਫਿਰ ਮੰਮੀ ਨੇ ਜਾਣਾ ਚੱਲੀਏ, ਫਿਰ ਚੱਲਦੇ ਆ। ਉਰੇ ਆ, ਆ ਜਾ। ਗੋਲੀ ਬਣਾਉਂਦੇ ਪਏ ਹੁਣ, ਹਜੇ ਸਟਾਰਟ ਹੋਣਾ ਕੰਮ ਨਾ, ਕੋ ਖਾਣ ਪੀਣ ਨੂੰ ਲੱਗਾ ਹਜੇ, ਕੋ ਵੀ ਬੰਦ ਹੀ ਆ ਸਾਰਾ ਕੁਛ। ਖਾਣ ਪੀਣ ਨੂੰ ਲੱਗਾ ਯਾਰ ਹਜੇ ਕੋ, ਮੈਨੂੰ ਭੁੱਖ ਲੱਗੀ ਆ।
ਬਸ ਤਿਆਰੀ ਆ, ਔਨ the ਵੇ ਆ, ਬਸ ਲੰਗਰ ਪਾਣੀ ਪੂੜੀ ਛੋਲੇ ਸਭ ਕੁਝ ਚਾਲੂ।
ਹੁਣ ਦਾ ਵੇ ਜੇ ਮਾਈਆ ਲੱਗਣਾ, ਕਹਿਣਾ ਭੁੱਖ ਲੱਗੀ ਤੁਹਾਨੂੰ। ਆਹ ਮੁੰਡਾ ਹੀ ਤੇ ਆਹ ਕਹਿੰਦਾ ਮੈਨੂੰ ਬਲੌਗ 'ਚ ਵੀਡੀਓ ਬਣਾਓ ਸਾਡੀ। ਆਪਣਾ ਨਾਂ ਦੱਸ ਦੇ,
ਨਾ ਦੱਸ,
ਕੋਈ ਇੰਗਲਿਸ਼ 'ਚ ਗੱਲ ਕਰ ਲੈ, ਕੋਈ ਵੀ ਦੱਸ ਦੇ।
ਕੁਛ ਵੀ ਦੱਸ ਦੇ।
I am fine. ਲੈ ਸੌਖੀ ਜੀ ਗੱਲ ਕੀਤੀ ਕੋਈ। ਗੋਲੀ ਬਣਾਉਂਦੇ ਪਏ ਹੁਣ, ਹਜੇ ਸਟਾਰਟ ਹੋਣਾ ਕੰਮ ਨਾ, ਕੋ ਖਾਣ ਪੀਣ ਨੂੰ ਲੱਗਾ ਹਜੇ, ਕੋ ਵੀ ਬੰਦ ਹੀ ਆ ਸਾਰਾ ਕੁਛ। ਖਾਣ ਪੀਣ ਨੂੰ ਲੱਗਾ ਯਾਰ ਹਜੇ ਕੋ, ਮੈਨੂੰ ਭੁੱਖ ਲੱਗੀ ਆ।
ਬਸ ਤਿਆਰੀ ਆ, ਔਨ the ਵੇ ਆ, ਬਸ ਲੰਗਰ ਪਾਣੀ ਪੂੜੀ ਛੋਲੇ ਸਭ ਕੁਝ ਚਾਲੂ।
ਹੁਣ ਦਾ ਵੇ ਜੇ ਮਾਈਆ ਲੱਗਣਾ, ਕਹਿਣਾ ਭੁੱਖ ਲੱਗੀ ਤੁਹਾਨੂੰ। ਆਹ ਮੁੰਡਾ ਹੀ ਤੇ ਆਹ ਕਹਿੰਦਾ ਮੈਨੂੰ ਬਲੌਗ 'ਚ ਵੀਡੀਓ ਬਣਾਓ ਸਾਡੀ। ਆਪਣਾ ਨਾਂ ਦੱਸ ਦੇ,
ਨਾ ਦੱਸ,
ਕੋਈ ਇੰਗਲਿਸ਼ 'ਚ ਗੱਲ ਕਰ ਲੈ, ਕੋਈ ਵੀ ਦੱਸ ਦੇ।
ਕੁਛ ਵੀ ਦੱਸ ਦੇ।
I am fine. ਲੈ ਸੌਖੀ ਜੀ ਗੱਲ ਕੀਤੀ ਕੋਈ। ਠੀਕ ਹੈ।
ਸਿਨੇਮੈਟਿਕ ਚ
ਮੈਂ ਫੜੀ ਆ ਇਹਦੇ ਫੋਨ ਫੜ।
ਹੁਣ ਪਾਪਾ ਚੌਲ ਖਾਂਦੇ ਪਏ।
ਕਿਉਂ ਖਾਂਦੇ ਪਏ?
ਮਾਈਏ ਦੇ ਚੌਲ
ਤੇ ਪਾਪਾ ਲਿਆਂਦਾ ਹੀ, ਮੈਂ ਕਿਹਾ ਚੱਲ ਥੋੜੇ ਦਿਨ ਘਰ ਦੇਈ ਜਾਂਦੇ ਆ ਤੇ ਉੱਥੇ
ਉਹ
ਘਰੇ ਵੀ ਪਏ ਰਹਿੰਦੇ ਕਈ ਵਾਰੀ, ਹੁਣ ਤਾਂ ਗਰਮ ਗਰਮ ਖਾ ਹੋ ਜਾਂਦੇ ਹਨਾ।
ਉਹਦਾ ਸਵਾਦ ਆ
ਬਹੁਤ ਸਵਾਦ ਆ ਚੌਲ। ਉਹਨਾਂ ਨੇ ਪ੍ਰੋਗਰਾਮ ਬਹੁਤ ਸੋਹਣਾ ਕੀਤਾ ਸੀ ਉੱਥੇ ਮਾਈਏ ਤੇ, ਛੋਲੇ ਭਟੂਰੇ, ਦਹੀਂ ਖੱਟਾ, ਜੋ ਵੀ ਬਹੁਤ ਸੋਹਣਾ ਬਣਾਇਆ ਸੀ ਪ੍ਰੋਗਰਾਮ, ਬਹੁਤ ਸੋਹਣਾ ਸੀਗਾ।
ਵੀ ਗੱਲ ਉਹੀ ਆ ਵੀ ਜਿੱਥੇ ਖਾਣ ਪੀਣ ਨੂੰ ਵਧੀਆ ਮਿਲ ਜਵੇ ਉਹ।
ਹੂੰ, ਖਾਣ ਪੀਣ ਦੇਖੀ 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 ਲੈ, ਇਹ ਤਾਂ ਅਸੀਂ ਤਾਂ ਰੋਟੀ ਨਾਲ ਪਹਿਲਾਂ ਹੀ ਰੱਜ ਕੇ ਗਏ, ਵਲੋਗ ਚ ਦੇਖ ਹੀ ਲੈਣਾ, ਪਰ ਮੈਂ ਗੱਲ ਕਰਦੀ ਵੀ ਦੇਖ ਲਓ ਕਈ ਵਾਰੀ ਦੂਰੋਂ ਪ੍ਰਾਹੁਣੇ ਆਉਂਦੇ। ਅੱਗੇ ਅੱਗੇ ਇਹ ਹੁੰਦਾ ਹੀ ਸੀਗਾ ਵੀ ਆਇਆਂ ਨੂੰ ਰੋਟੀ ਪਾਣੀ ਪੁੱਛਦੇ ਸੀ, ਹੁਣ ਫੇਰ ਉਹ ਰਿਵਾਜ ਚੱਲ ਪਿਆ। ਪਹਿਲਾਂ ਪਿੱਛੇ ਜਿਹੇ ਹਟ ਗਏ ਸੀ, ਪਹਿਲਾਂ ਤਾਂ ਚਾਹ ਹੀ ਭੁਜੀਏ ਬਦਾਨੇ ਨਾਲ ਪਿਲਾਉਂਦੇ ਹੁੰਦੇ ਸੀਗੇ। ਚਲੋ ਬਾਕੀ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ, ਕੋਈ ਥੋੜਾ ਕਰਦਾ, ਕੋਈ ਜ਼ਿਆਦਾ ਕਰਦਾ, ਵਿਆਹ ਤਾਂ ਕਰਨੇ ਪੈਂਦੇ ਆ ਕਿ ਨਹੀਂ?
ਹੂੰ
ਚਲੋ ਹੁਣ ਮੈਂ ਵੀ ਖਾ ਲਵਾਂ ਚੌਲ ਲਿਆ ਦੋ।
ਹੁਣ ਓਨਾ ਹੀ ਓਨਾ ਹੀ ਵਿਆਹ, ਮਤਲਬ ਕੁੜੀ ਦੇ ਵਿਆਹ ਤੇ ਖਰਚਾ ਆ ਜਾਂਦਾ, ਓਨਾ ਹੀ ਮੁੰਡੇ ਦੇ ਵਿਆਹ ਤੇ ਸੇਮ ਆ ਜਾਂਦਾ, ਪਰ ਫੇਰ ਕੁੜੀ ਦੇ ਥੋੜਾ ਜਿਹਾ ਭਾਵੇਂ ਜ਼ਿਆਦਾ ਹੀ ਆਉਂਦਾ, ਪਰ ਮੁੰਡੇ ਵਾਲੇ ਵੀ ਘਰੇ ਜਿੱਦਾਂ ਪੂਰਾ ਪ੍ਰੋਗਰਾਮ ਕਰਦੇ ਉਨਾ ਹੀ ਖਰਚਾ ਆ ਜਾਂਦਾ।
ਹਾਂ, ਮੈਂ ਵੀ ਖਾ ਉਨਾ ਹੀ ਮੁੰਡੇ ਦੇ, ਸਹੀ ਗੱਲ ਆ। ਕੁੜੀ ਦਾ ਜ਼ਿਆਦਾ ਹੁੰਦਾ ਹੋਣਾ ਕਰ। ਹੂੰ।
ਹੁਣ ਵੱਜ ਗਏ ਆ ਰਾਤ ਦੇ ਅੱਠ। ਕੀ ਹੋਇਆ?
ਮੇਰੇ ਭਰਾਵਾ ਜੀ ਦੇ ਵਿੱਚ ਇੱਥੇ ਛਾਲੇ ਬਹੁਤ ਹੋਏ ਆ। ਆ ਜਿਹੜੀ ਪਹਿਲਾਂ ਨਹੀਂ ਇੱਕ ਹੁੰਦੇ ਗਲੈਸ ਗਲੀਸਰੀਨ, ਆਹੋ, ਇਹ ਹੁਣ ਪਾ ਕੇ ਤਾਂ ਇੱਥੇ ਜੀਭ ਦੇ ਥੱਲੇ ਆਦੇ ਆ ਨਾ, ਪੂਰੇ ਜ਼ਖਮ ਹੋਏ ਆ।
ਛਾਲੇ ਹੋ ਗਏ? ਗਲਿਸਰੀਨ, ਗਲਿਸਰੀਨ ਆ। ਆਹੋ, ਮੈਂ ਦੇਖੀ ਫੋਟੋ।
ਜਿੱਦਾਂ ਮਤਲਬ ਜਿਹੜੀ ਲੀਵਰ ਦੀ ਗਰਮੀ ਹੈ ਨਾ, ਜਦੋਂ ਆਪਾਂ ਦਵਾਈ ਖਾਧੀ ਹੁਣ ਉਹ ਬਾਹਰ ਆ ਗਈ, ਬਾਹਰ ਆਉਣ ਦੇ ਨਾਲ ਹੁਣ ਮੂੰਹ 'ਚ ਜੀਭ ਦੇ ਇੱਥੇ ਸਾਰੇ ਛਾਲੇ ਜਿਹੇ ਹੋ ਗਏ।
ਹੂੰ।
ਪਤਾ ਨਹੀਂ ਕੋਈ ਨਾ ਕੋਈ ਜ਼ਹਿਮਤ ਪਈ ਰਹਿੰਦੀ ਬਾਬਾ। ਇਹ ਵੀ ਮੈਂ ਦੇਖਿਆ ਵੀ ਇੱਕ ਹੁੰਦੇ ਨਹੀਂ ਕਹਿੰਦੇ ਸਿਆਣੇ ਬੰਦੇ ਨਜ਼ਰ ਲੱਗ ਜਾਂਦੀ, ਉਹ ਵੀ ਸਿਸਟਮ ਸੀਗਾ, ਮਤਲਬ ਇੱਕ ਹੱਸਦੇ ਪਰਿਵਾਰ ਨੂੰ ਐ ਜੋ ਹਨਾ, ਤੁਹਾਨੂੰ ਪਤਾ ਵੀ ਇੱਕ ਵਾਕਈ ਮੈਂ ਦੇਖ ਲਿਆ ਹਿਸਾਬ ਕਿਤਾਬ, ਨਜ਼ਰ ਲੱਗ ਜਾਂਦੀ ਆ ਜਦੋਂ ਕੋਈ ਚੀਜ਼ ਲੈਂਦੇ ਆ ਜਾਂ ਕੁਛ ਹੁੰਦਾ ਹਨਾ, ਉਹ ਇੱਕਦਮ ਤੁਹਾਨੂੰ ਨਜ਼ਰਾਂ ਲੋਕਾਂ, ਮੈਂ ਇਹ ਸਾਰੇ ਨਹੀਂ ਮਾੜੇ ਕਹਿੰਦਾ, ਕੁਛ ਲੋਕ ਹੁੰਦੇ ਜਿਹੜੇ ਵਿੱਚ ਜੈਲਸ ਜੀ ਕਰਦੇ ਹੁੰਦੇ ਆ, ਉਹ ਤੁਹਾਨੂੰ ਕਿਤੇ ਨਾ ਕਿਤੇ ਉਹਦਾ ਇਫੈਕਟ ਪੈਣ ਲੱਗ ਪੈਂਦਾ ਹੌਲੀ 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 ਹੌਲੀ। ਇੱਦਾਂ ਹੀ ਸਾਡਾ ਸਿਸਟਮ ਇੱਦਾਂ ਹੋਇਆ, ਉਹ ਕੁਛ ਨਾ ਕੁਛ ਹੋਇਆ ਹੀ ਰਹਿੰਦਾ ਘਰ ਦੇ ਵਿੱਚ, ਜਾਂ ਪਾਪਾ ਨਹੀਂ ਠੀਕ ਰਹਿੰਦਾ, ਮੰਮੀ ਨਹੀਂ ਠੀਕ ਰਹਿੰਦੀ, ਜਾਂ ਆਪ ਨਹੀਂ ਕਦੀ ਠੀਕ ਰਹਿੰਦਾ। ਮਤਲਬ ਇੱਕ ਪਹਿਲਾਂ ਸਾਰੀ ਸੈਟਿੰਗ ਆ ਗਈ ਸੀ, ਹੌਲੀ ਹੌਲੀ ਫੇਰ ਸੈਟਿੰਗ ਇੱਦਾਂ ਵਿਗੜਨ ਲੱਗ ਪਈ, ਪਤਾ ਨਹੀਂ ਕੀ ਸਿਸਟਮ ਆ। ਇਹ ਵੀ ਦੱਸਿਓ ਵੀ ਨਜ਼ਰ ਦਾ ਸਿਸਟਮ ਹੁੰਦਾ ਕਿ ਇਹ ਵੀ ਮਨ, ਮਤਲਬ ਇੱਕ ਲੋਕਾਂ ਦੇ ਬਿਆਨ ਹੀ ਆ, ਉੱਦਾਂ ਹੀ ਗੱਲਾਂ ਬਾਤਾਂ ਆ ਹਨਾ। ਤੇ ਇੱਕ ਹੋਰ ਅੱਜ ਵੀਰ ਸਾਡੇ ਕੋਲ ਆਏ ਸੀਗੇ, ਜਿੱਦਾਂ ਹੁਣ ਯਾਰ ਮੇਰੇ ਤੋਂ ਕਿਸੇ ਤੋਂ ਨਾ ਨਹੀਂ ਹੁੰਦੀ, ਜਿੱਦਾਂ ਮਤਲਬ ਲਾ ਲਾ ਵੀ ਕਦੀ ਕੋਈ ਆਏ ਤਾਂ ਮੈਂ ਤਾਂ ਜਿਹਦਾ ਸਿਸਟਮ ਆ ਨਾ, ਹੁਣ ਕਿੰਨੀ ਵਾਰੀ ਕਹਾਂ ਆਪ ਹੀ ਨਹੀਂ ਅਜੇ ਮੇਰੀ ਸੈਟਿੰਗ ਹੋਣ ਦੀ। ਤੇ ਉਹ ਜਿੱਦਾਂ ਸਾਡੇ ਗੁਆਂਢੀ ਸੀਗੇ ਵਿਚਾਰਿਆਂ ਦੇ ਨਵੀਂ ਜੰਮੀ ਜਿੱਦਾਂ ਇੱਕ ਕੁੜੀ ਹੋਈ ਆ ਅਜੇ ਵੀਹਾਂ ਕੁ ਦਿਨਾਂ ਦੀ, ਦੋਨਾਂ ਅੱਖਾਂ ਦੇ ਵਿੱਚ ਵਿਚਾਰੀ ਦੇ ਕਾਲਾ ਮੋਤੀਆ ਆ।
ਮਤਲਬ ਉਹਨਾਂ ਨੇ ਆਪਰੇਸ਼ਨ ਕਰਾਉਣਾ। ਅੱਜ ਵੀਡੀਓ ਬਾਅਦ ਚ ਪਾ ਦੇਣੀ ਆ YouTube ਤੇ ਵੀ Facebook ਤੇ, ਉਹਨਾਂ ਦਾ ਅਕਾਊਂਟ ਨੰਬਰ ਦੇ ਦਿੱਤਾ ਆ। ਜੇ ਕੋਈ ਵੀ ਵੀਰ ਭੈਣ ਹੈਲਪ ਕਰਨਾ ਚਾਹੁੰਦਾ, ਉਹ ਕਿਸੇ ਤਰ੍ਹਾਂ ਵੀ ਸਾਡੇ ਨਾਲ ਸੰਪਰਕ ਕਰ ਸਕਦਾ, ਜਾਂ ਉਹਨਾਂ ਦੇ ਅਕਾਊਂਟ 'ਚ ਜਿੱਦਾਂ ਵੀ ਹੋਇਆ ਹਨਾ ਤੁਹਾਨੂੰ ਸਹੀ ਲੱਗੂਗਾ। ਜੇ ਇੱਥੇ ਕਿਸੇ ਨੇ ਆ ਕੇ ਉਹਨਾਂ ਹੈਲਪ ਕਰਨੀ, ਕਿਉਂਕਿ ਗੱਲ ਕੀ ਆ ਵੀ ਹਜੇ ਵੀਹਾਂ ਦਿਨਾਂ ਦੀ ਸਿਰਫ ਕੁੜੀ ਆ। ਦੇਖ ਲਓ, ਜਦੋਂ ਜੰਮਦੇ ਹੀ ਆਪਾਂ ਕਹਿ ਦਿੰਦੇ ਆ, ਜੋ ਕਈ ਵੇਲੇ ਜੰਮਦੇ ਹੀ ਆਪਾਂ ਨੂੰ ਬਿਮਾਰੀਆਂ ਲੱਗ ਜਾਂਦੀਆਂ, ਮਤਲਬ ਨਿਆਣੇ ਤੇ ਕਈ ਜੰਮਦੇ ਹੀ ਕਰੋੜਾਂਪਤੀ ਆ। ਮਤਲਬ ਇਹ ਰੱਬ ਦੇ ਰੰਗ ਹੀ ਆ। ਦੇਖ ਲਓ ਕਿੱਦਾਂ ਦਾ ਸੈਟ ਉਹਨਾਂ ਵਿਚਾਰਿਆਂ ਦੇ ਪਹਿਲਾਂ ਵੀ ਕੁੜੀ ਆ, ਹੁਣ ਵੀ ਕੁੜੀ ਆ, ਦੋ ਕੁੜੀਆਂ ਹੋ ਗਈਆਂ। ਪਰ ਚੱਲ ਉਹ ਵੀ ਕੁੜੀਆਂ ਵੀ ਮੁੰਡਿਆਂ ਨਾਲੋਂ ਵਧੀਆ ਹੁੰਦਾ, ਮੈਂ ਮਾੜਾ ਨਹੀਂ ਕਹਿੰਦਾ, ਪਰ ਗੱਲ ਇਹ ਆ ਵੀ ਕਈ ਕੁੜੀਆਂ ਨੇ ਵੀ ਮਤਲਬ ਵਧੀਆ ਆਪਣੇ ਘਰ ਪਰਿਵਾਰ ਤੌਰ ਤੇ ਵਧੀਆ ਮਿਹਨਤ ਕਰਦੀਆਂ, ਪਰ ਗੱਲ ਆ ਵੀ ਇੱਕ ਦੋਨੇ ਨਿਗਾਹ 'ਚ ਉਹਨੂੰ ਦੀਂਦਾ ਨਹੀਂ ਵਿਚਾਰੀ ਨੂੰ। ਇਸ ਕਰਕੇ ਉਹ ਵੀਡੀਓ ਹੀ ਪਾਈ ਆ। ਜੇ ਕੋਈ ਵੀ ਵੀਰ ਹੈਲਪ ਕਰਨਾ ਚਾਹੁੰਦਾ, ਉਹ ਜਿੰਨੇ ਦੀ ਵੀ ਹੋ ਸਕੇ, ਉਹਨਾਂ ਦਾ ਲੱਖ ਕੁ ਰੁਪਈਏ ਦਾ ਖਰਚਾ ਆ, ਤੁਸੀਂ ਉਹਨਾਂ ਨੂੰ ਕਰ ਸਕਦੇ ਆ। ਜਿੱਦਾਂ ਵੀ ਹੋਇਆ ਤੁਹਾਨੂੰ ਸਹੀ ਲੱਗਦਾ, ਉਸ ਹਿਸਾਬ ਨਾਲ ਉਹਨਾਂ ਨੂੰ ਪੈਸੇ ਪਾ ਦਿਓ, ਜਿੰਨੇ ਜਿਹੜੇ ਜਿਹੜੇ ਵੀਰਾਂ ਕੋ ਸਰਦਾ। ਕਈਆਂ ਵੇਲੇ ਆਪਣਾ ਦਸਵੰਧ ਕੱਢਿਆ ਹੁੰਦਾ ਕੋਈ ਗੱਲ।
ਮੈਨੂੰ ਤਾਂ ਆਪ ਨੂੰ ਬੁਖਾਰ ਜਿਹਾ ਚੜ ਗਿਆ ਕਿਤੇ ਹਵਾ ਲੱਗ। ਉਹ ਦੁਪਹਿਰੇ ਭਟੂਰੇ ਜਿਹੇ ਖਾ ਲਏ ਉਹ ਯਾਰ, ਉਹ ਬਾਲੇ ਤੇਲ ਹੀ ਸੁਦਾ।
ਉਹੀ ਤਾਂ ਹੂੰ ਉਹੀ ਤੁਹਾਨੂੰ ਦੱਸੀ ਨਾ, ਕੁਛ ਨਾ ਕੁਛ ਹੋਇਆ ਹੀ ਰਹਿੰਦਾ ਆ, ਕੁਛ ਨਾ ਕੁਛ ਕੋਈ ਨਾ ਕੋਈ ਕੁਛ ਹੋਇਆ ਰਹਿੰਦਾ।
ਇੱਕ ਚਮਚਾ ਤੇਲ ਦਾ ਹੀ ਹੈ ਅੱਧੇ ਭਟ- ਅੱਧੇ ਭਟੂਰੇ ਨੂੰ।
ਇਹਦਾ ਵੀ ਕੁਛ ਸਿਸਟਮ ਕਰਦੇ ਆ, ਮਿਰਚਾਂ ਮੁਰਚਾਂ ਬਾਹਰੋਂ ਸਾਰੇ ਜਣੇ ਇਦਾਂ ਸਿਸਟਮ ਹੋ ਜਾਂਦਾ, ਪਤਾ ਨਹੀਂ ਕਿਸੇ ਨੇ ਕਹਿਣਾ ਕਿਹੜੀਆਂ ਗੱਲਾਂ ਕਰਨ ਡਿਆ। ਪਰ ਮੈਂ ਦੇਖਿਆ ਵੀ ਜਦੋਂ ਘਰ 'ਚ ਜੈਵੰਤ ਪੈਂਦੀ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ, ਇਹ ਤਾਂ ਕੁਛ ਨਾ ਕੁਛ ਹੋਇਆ ਹੀ ਰਹਿੰਦਾ ਹੈ ਨਾ। ਤੇ ਇਸ ਲਈ ਰੱਬ ਕੋਲ ਅਰਦਾਸ ਕਰਿਆ ਕਰੋ, ਭਰਾਵਾ ਰੱਬਾ ਮਾੜੇ ਚੰਗੇ ਦਿਨ ਚੱਲਦੇ ਰਹਿਣੇ, ਬਸ ਸਰੀਰ ਤੰਦਰੁਸਤ ਰਵੇ ਹਨਾ, ਇਹੀ ਗੱਲ ਆ। ਹੁਣ ਮੈਂ ਕਰ ਲਵਾਂ ਮਾੜਾ ਜਿਹਾ ਸੈਟਿੰਗ ਜੀ।
ਤੇ ਓਕੇ ਬਾਏ। ਤੇ
ਦਿਓਲ ਸਾਹਿਬ ਆਉਂਦੀ ਆ, ਕਿੱਥੇ ਗਈ ਆ?
ਉਹ ਉੱਥੇ ਦੁਕਾਨੇ ਗਏ ਆ।
ਹੂੰ
ਆ ਜਾਣਾ ਉਹਨਾਂ ਨੇ, ਮੈਂ ਲੈ ਕੇ ਆਉਣਾ ਉਹਨਾਂ ਨੂੰ।
ਓਕੇ।